ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਦੋਸਤੋ, ਗੱਲ ਕੁੜੀਆਂ ਦੀ ਕਰਦਾ ਆਂ, ਗੱਲ ਧੀਆਂ ਦੀ ਕਰਦਾ ਆਂ ਕਿ ਸੱਚੋ ਸੱਚ ਦੱਸੀਂ ਮਾਏ ਪੁੱਛਦੀ ਆਂ ਤੈਨੂੰ, ਅੱਜ ਤੱਕ ਸਮਝ ਨਾ ਆਈ ਗੱਲ ਮੈਨੂੰ। ਕਰ ਨਾ ਤੂੰ ਟਾਲਾ ਹਾੜਾ, ਦੇ ਦੇ ਤੂੰ ਜਵਾਬ ਨੀ। ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਟਾਹਣੀ ਨਾਲੋਂ ਫੁੱਲ ਤੋੜ ਮਿਲਦਾ ਕੀ ਦੁਨੀਆ ਨੂੰ? ਕੁੱਖ ਵਿੱਚ ਮਾਰ ਕੇ ਮੁਕਾਉਂਦੇ ਲੋਕ ਕੁੜੀਆਂ ਨੂੰ। ਕਿਸੇ ਗੱਲ ਦਾ ਨਾ ਭੈੜੇ ਲੋਕੀ ਕਰਦੇ ਲਿਹਾਜ਼ ਨੀ। ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਜੱਗ ਜਨਨੀ ਹੈ ਕਹਿ ਸਾਨੂੰ ਸਤਿਕਾਰਿਆ ਹੈ ਜਾਂਦਾ ਨੀ। ਫੇਰ ਕਾਹਤੋਂ ਮਾਏ ਇੰਜ ਸਾਨੂੰ ਮਾਰਿਆ ਹੈ ਜਾਂਦਾ ਨੀ? ਸਮਝੇ ਨਾ ਕਾਹਤੋਂ ਇਹ ਚੰਦਰਾ ਸਮਾਜ ਨੀ। ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਕੁੜੀਆਂ ਮਾਰਨ ਦਾ ਦੱਸ ਕਿਹਨੇ ਤੋਰਿਆ ਰਿਵਾਜ ਨੀ? ਕੁੜੀਆਂ ਤਾਂ ਚਿੜੀਆਂ ਨੇ, ਚਿੜੀਆਂ ਦਾ ਕੀ ਨੀ? ਜਿਵੇਂ ਚਾਹੁਣ ਮਾਪੇ ਉਵੇਂ ਲੈਣ ਇਹ ਜੀ ਨੀ। ਘਰ ਵਿੱਚ ਕਦੋਂ ਦੱਸ ਇਹਨਾਂ ਕੀਤਾ ਰਾਜ ਨੀ? ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਕੁੜੀਆਂ ਮਾਰਨ ਦਾ ਕਿਹਨੇ ਤੋਰਿਆ ਰਿਵਾਜ ਨੀ? ਤੋੜ ਦੇਈਏ ਅੰਮੀਏ ਜੇ ਚੱਲੀਏ ਇਸ ਰੀਤ ਨੂੰ, ਲੱਗ ਜਾਣ ਭਾਗ ਲਿਖੇ ਸੁੱਖੀ ਦੇ ਜੋ ਗੀਤ ਨੂੰ। ਰਲ ਮਿਲ ਕਰੀਏ ਬੁਲੰਦ ਕੋਈ ਆਵਾਜ਼ ਨੀ। ਕੁੜੀਆਂ ਮਾਰਨ ਦਾ ਚੱਲ ਤੋੜੀਏ ਰਿਵਾਜ ਨੀ। ਕੁੜੀਆਂ ਮਾਰਨ ਦਾ ਚੱਲ ਤੋੜੀਏ ਰਿਵਾਜ ਨੀ।